ਦੇ ਗੁਰੂ ਘਰ ਦੇ ਵਿੱਚ ਪਹੁੰਚੀਆਂ ਸੰਗਤਾਂ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਬੱਚੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਜ਼ਬਰ ਦੀ ਹਨੇਰੀ ਪੰਜਾਬ ਦੇ ਅੰਦਰ ਝੁੱਲੀ ਆ, ਇੰਨਾ ਤਸ਼ੱਦਦ ਤਾਂ ਮੈਨੂੰ ਲੱਗਦਾ ਪਿਛਲੀਆਂ ਸਰਕਾਰਾਂ 'ਚ ਨਹੀਂ ਹੋਇਆ ਹੋਣਾ ਜਿਸ ਤਰੀਕੇ ਨਾਲ ਇਹ ਆਵਾਜ਼ ਦੱਬਣ ਤੇ ਤੁਰੇ ਹੋਏ ਆ। ਮਸਲਾ ਇਕੱਲੇ ਭਾਨੇ ਦਾ ਨਹੀਂ ਆ, ਮਸਲਾ ਆਵਾਜ਼ ਦੱਬਣ ਦਾ। ਤੁਸੀਂ ਤਾਂ ਉਹ ਲੋਕ ਆ ਜਿਨ੍ਹਾਂ ਨੇ ਬੜੇ ਚਾਵਾਂ ਦੇ ਨਾਲ ਇਹਨੂੰ ਦੋ ਵਾਰੀ ਐਮਪੀ ਬਣਾਇਆ ਲੱਖਾਂ ਵੋਟਾਂ ਤੇ। ਪੰਜਾਬ ਨੇ ਬਾਨਵੇਂ ਬੰਦੇ ਜਿਤਾ ਕੇ ਮੁੱਖ ਮੰਤਰੀ ਬਣਾਇਆ। ਕੀ ਇਸ ਕਰਕੇ ਬਣਾਇਆ ਸੀ ਵੀ ਜਿਹੜੇ ਨੌਜਵਾਨ ਤੇਰੇ ਪਿੱਛੇ ਦਿਨ ਰਾਤ ਇੱਕ ਕੀਤੀ, ਤੇਰੇ ਪਿੱਛੇ ਉਹਨਾਂ ਨੇ ਟੈਂਕੀਆਂ ਤੇ ਚੜ੍ਹ ਚੜ੍ਹ ਕੇ ਝੰਡੇ ਲਾਏ, ਰੈਲੀਆਂ ਤੇ ਤੇਲ ਫੂਕਿਆ। ਤੂੰ ਆਪ ਕਹਿੰਦਾ ਰਿਹਾ ਕਿ ਇਹ ਨੌਜਵਾਨੀ ਮੇਰੇ ਭਮੱਕੜ ਨੇ। ਅੱਜ ਉਹਨਾਂ ਭਮੱਕੜਾਂ ਦਾ ਤੂੰ ਸ਼ਿਕਾਰ ਖੇਡਣ ਲੱਗ ਗਿਆ। ਇਹ ਉਹੀ ਭਾਨਾ ਹੈ ਜਿਹੜੇ ਭਾਨੇ ਨੇ ਵੀਹ ਸੌ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਚਰਨਜੀਤ ਚੰਨੀ ਮੁੱਖ ਮੰਤਰੀ ਹੁੰਦਾ ਸੀ, ਕੋਟ ਦੁੰਨੇ ਆਇਆ, ਉਹਨੇ ਘੇਰ ਲਿਆ ਸੀ। ਤੇ ਅੱਜ ਉਹੀ ਭਾਨਾ ਵੀਹ ਤਰੀਕ ਦਾ ਚੱਕਿਆ ਹੋਇਆ ਸੀ ਸਟਾਫ ਦੇ ਵਿੱਚ ਅੰਨ੍ਹਾ ਤਸ਼ੱਦਦ ਢਾਇਆ ਗਿਆ। ਵੀਡੀਓ ਬਣਾ ਕੇ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ। ਬਹੁਤੇ ਬੰਦੇ ਹਲੇ ਮੰਨਣ ਨੂੰ ਤਿਆਰ ਨਹੀਂ ਕਿ ਮੁੱਖ ਮੰਤਰੀ ਵੀਡੀਓ ਕਿਉਂ ਬਣਾਊਗਾ। ਇਹ ਗੱਲ ਉੱਥੇ ਪ੍ਰਸ਼ਾਸਨ ਮੰਨਣ ਨੂੰ ਤਿਆਰ ਨਹੀਂ ਸੀਗਾ। ਪਰਸੋਂ ਸਾਡੀ ਮੀਟਿੰਗ ਹੋਈ ਏਡੀਜੀਪੀ ਨਾਲ, ਉੱਥੇ ਐਸਐਸਪੀ ਬੈਠੇ ਸੀਗੇ। ਮੈਂ ਕਿਹਾ ਤੁਸੀਂ ਸਹੁੰ ਪਾ ਦਿਓ ਵੀ ਕੁੱਟਿਆ ਨਹੀਂ, ਸਿਰ 'ਚ ਬਰਫ ਵਾਲਾ ਪਾਣੀ ਨਹੀਂ ਪਾਇਆ, ਉਹਦੀ ਵੀਡੀਓ ਬਣਾ ਕੇ ਨਹੀਂ ਭੇਜੀ। ਦਰਬਾਰ ਸਾਹਿਬ ਆ ਕੇ ਮੈਂ ਕਿਹਾ ਸਹੁੰ ਪਾ ਦਿਓ ਅਸੀਂ ਭਾਨੇ ਦੇ ਮਗਰ ਨਹੀਂ ਹੁੰਦੇ। ਫਿਰ ਚੁੱਪ ਕਰ ਗਏ। ਭਾਨਾ ਕੀ ਕਰਦਾ? ਜਿਹੜਾ ਕੰਮ ਸਰਕਾਰਾਂ ਦਾ ਹੈ ਉਹ ਕੰਮ ਭਾਨੇ ਵਰਗੇ ਕਰ ਰਹੇ ਆ, ਉਹ ਕੰਮ ਝੋਟੇ ਵਰਗੇ ਕਰ ਰਹੇ ਆ, ਉਹ ਕੰਮ ਸਾਡੇ ਵਰਗੇ ਕਰ ਰਹੇ ਆ। ਅਸੀਂ ਰੜਕਦੇ ਆ, ਚੁੱਭਦੇ ਆ, ਸਵਾਲ ਤਾਂ ਇੰਨਾ ਹੀ ਹੈ। ਅਸੀਂ ਸਵਾਲ ਪੁੱਛਦੇ ਜੋ ਲੋਕਾਂ ਦੇ ਸਵਾਲ ਨੇ, ਜੋ ਮੇਰੀਆਂ ਮਾਵਾਂ ਦੇ ਸਵਾਲ ਨੇ। ਪਿੰਡਾਂ 'ਚ ਜਾਂਦੇ ਆ ਤਾਂ ਮਾਵਾਂ ਰੋਣ ਲੱਗੇ, ਧਾਹਾਂ ਮਾਰਦੇ, ਪੁੱਤ ਚਾਹੇ ਸਾਡਾ ਘਰ-ਬਾਰ ਸਾਂਭ ਲਓ, ਸਾਡੀਆਂ ਜਾਇਦਾਦਾਂ ਸਾਂਭ ਲਓ, ਸਾਡੇ ਜਵਾਕ ਬਚਾ ਦਿਓ। ਚਿੱਟੇ ਨਾਲ ਅੱਠ ਤੋਂ ਦਸ ਨੌਜਵਾਨ ਰੋਜ਼ ਮਰਦੇ ਆ। ਤੇ ਇਹ ਭਗਵੰਤ ਕਹਿੰਦਾ ਵੀ ਚਾਰ ਮਹੀਨਿਆਂ 'ਚ ਖਤਮ ਕਰਾਂਗੇ। ਸਾਡਾ ਇਹ ਸਵਾਲ ਹੁੰਦਾ ਹੈ ਕਿ ਭਾਈ ਦੋ ਸਾਲ ਹੋ ਗਏ, ਆਹ ਬਿਲਕਦੀਆਂ ਮਾਵਾਂ, ਤੜਫਦੀਆਂ ਭੈਣਾਂ ਦੀ ਸਾਰ ਕਿਉਂ ਨਹੀਂ ਲੈਂਦਾ? ਕੀ ਗਲਤ ਪੁੱਛ ਰਹੇ ਹੋ? ਕੀ ਚਿੱਟਾ ਘਟ ਗਿਆ? ਦੱਸ ਦਿਓ ਬਈ, ਪਿੰਡ ਵਾਲੋ ਦੱਸ ਦਿਓ ਚਿੱਟੇ ਦੇ ਕੀ ਹਾਲਾਤ ਨੇ।
ਅਸੀਂ ਸਵਾਲ ਪੁੱਛਦੇ ਹਾਂ, ਤੂੰ ਗੱਲਾਂ ਕਰਕੇ ਆਇਆ, ਵਾਅਦੇ ਕਰਕੇ ਆਇਆ, ਤੂੰ ਪੰਜਾਬ ਦਾ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੋਰ ਚਾੜਤਾ ਤੇ ਉਹ ਪੈਸੇ ਕਿੱਥੇ ਖਰਚ ਕਰ ਰਹੇ? ਜਹਾਜ਼ਾਂ 'ਚ ਤੇਲ ਫੂਕ ਰਿਹਾ, ਕੇਜਰੀਵਾਲ ਨੂੰ ਨਾਲ ਬਹਾ ਕੇ ਲੈ ਜਾਂਦਾ, ਬੋਰਡਾਂ ਤੇ ਮਸ਼ਹੂਰੀਆਂ। ਤੂੰ ਕਹਿੰਦਾ ਉਹਦੀ ਫੋਟੋਆਂ ਲੀਡਰਾਂ ਦੀਆਂ ਲੱਗੀਆਂ ਨੇ ਟੈਂਕੀਆਂ ਤੇ, ਬੱਸਾਂ ਤੇ, ਹੁਣ ਝੋਲਿਆਂ ਤੇ, ਬੋਰਿਆਂ ਤੇ, ਸਕੂਲ ਵਾਲੇ ਜਵਾਕਾਂ ਦੀਆਂ ਕਾਪੀਆਂ ਤੇ ਵੀ ਫੋਟੋਆਂ ਆ ਗਈਆਂ ਤੇਰੀਆਂ। ਇਹ ਸਾਡਾ ਇਕੱਲੇ ਦਾ ਸਵਾਲ ਆ? ਤੂੰ ਕਹਿੰਦਾ ਨੌਕਰੀ ਲੈਣ ਬਾਹਰੋਂ ਆਇਆ ਕਰਨਗੇ ਗੋਰੇ, ਸਾਡੀ ਜਵਾਨੀ ਇੱਥੋਂ ਬੇਰੁਜ਼ਗਾਰ ਇੰਨੀ ਹੋ ਗਈ, ਅੱਕ ਕੇ ਥੱਕ ਕੇ ਨਿਰਾਸ਼ ਹੋ ਕੇ ਜ਼ਮੀਨਾਂ ਗਹਿਣੇ ਬੈ ਪਾ ਕੇ ਬਾਹਰਲੇ ਮੁਲਕਾਂ ਨੂੰ ਉਡਾਰੀਆਂ ਮਾਰ ਚੱਲਿਆ, ਪੰਜਾਬ ਖਾਲੀ ਹੋ ਗਿਆ ਤੇ ਪ੍ਰਵਾਸੀ ਲੋਕ ਪੰਜਾਬ ਤੇ ਕਾਬਜ਼ ਹੋਣ ਲੱਗ ਗਏ। ਇਹ ਸਾਡਾ ਸਵਾਲ ਆ? ਤੂੰ ਕਹਿੰਦਾ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਕੇਜਰੀਵਾਲ ਕਹਿੰਦਾ ਸੀ ਅੜਤਾਲੀ ਘੰਟਿਆਂ 'ਚ ਹੱਲ ਕਰ ਦਿਆਂਗੇ, ਅੱਜ ਤੱਕ ਹੱਲ ਨਹੀਂ ਹੋਇਆ ਬਾਈ, ਇੱਕੀ ਬਾਈ ਮਹੀਨੇ ਹੋ ਗਏ। ਜਿੰਨੀਆਂ ਗੱਲਾਂ ਵੀ ਕੀਤੀਆਂ, ਗਨਮੈਨ ਨਹੀਂ ਰੱਖਾਂਗੇ ਜੀ, ਵੀਆਈਪੀ ਕਲਚਰ ਖਤਮ ਕਰਾਂਗੇ ਜੀ, ਕਿਹੜੀ ਗੱਲ ਤੇ ਪੂਰਾ ਉਤਰਿਆ ਬਾਈ? ਉੱਭਾ ਵਾਲਿਓ, ਸੰਗਰੂਰ ਵਾਲਿਓ, ਦੱਸ ਦੇ ਇੱਕ ਵੀ ਗੱਲ, ਕੋਈ ਬੰਦਾ ਬਾਂਹ ਖੜੀ ਕਰਦੇ ਵੀ ਇੱਕ ਵੀ ਗੱਲ ਜਿਹੜੀ ਭਗਵੰਤ ਕਹਿੰਦਾ ਰਿਹਾ, ਵੀਡੀਓ ਬਣਾ ਬਣਾ ਬੋਲਦਾ ਰਿਹਾ, ਸੱਥਾਂ ਜਾ ਕੇ ਬੋਲਦਾ ਰਿਹਾ, ਕਿਹੜੀ ਗੱਲ ਤੇ ਖਰਾ ਉਤਰਿਆ ਦੱਸ ਦੇ। ਨਹੀਂ ਉਤਰਿਆ। ਜੇ ਉਤਰਿਆ ਤਾਂ ਬਾਹਾਂ ਥੱਲੇ ਰੱਖਿਓ, ਜੇ ਨਹੀਂ ਉਤਰਿਆ ਦੋਨੇ ਬਾਹਾਂ ਤਾਂ ਖੜੀਆਂ ਕਰਕੇ ਦੱਸੋ ਵੀ ਨਹੀਂ ਉਤਰਿਆ। ਅੱਜ ਮਾਵਾਂ ਮਾਵਾਂ ਤੁਸੀਂ ਬੜਾ ਝਾੜੂ ਚੱਕਿਆ ਸੀ ਵੀ ਝਾੜੂ ਝਾੜੂ, ਭਗਵੰਤ ਸਾਡਾ ਪੁੱਤ ਆ। ਪਿਛਲੇ ਮੈਨੂੰ ਇੱਕ ਮਾਂ ਮਿਲੀ ਗੁਰਦੁਆਰੇ, ਕਹਿੰਦੀ ਪੁੱਤ ਮੈਂ ਜਿੱਦੇ ਸਾਡੇ ਪਿੰਡ ਆਇਆ ਇਹ, ਮੈਂ ਇਹਨੂੰ ਸਿਰ ਪਲੋਸਿਆ ਤੇ ਇਹਨੂੰ ਮੈਂ ਦੁਆ ਕੀਤੀ ਇਹਦੇ ਲਈ ਕਿ ਤੂੰ ਜਿੱਤੇਗਾ, ਤੂੰ ਪੰਜਾਬ ਦਾ ਮੁੱਖ ਮੰਤਰੀ ਬਣੇਗਾ, ਪਰ ਪੰਜਾਬ ਦੇ ਲੋਕਾਂ ਨਾਲ ਖੜੀ। ਕਹਿੰਦੀ ਅੱਜ ਮੈਂ ਬਦਦੁਆ ਦਿੰਦੀ ਹਾਂ, ਗੁਰੂ ਘਰ ਖੜੀ, ਇਹਦੇ ਝਾੜੂ ਦਾ ਤੀਲਾ ਤੀਲਾ ਹੋਊਗਾ। ਹੰਕਾਰ ਨੂੰ ਮਾਰ ਹੈ। ਤੈਨੂੰ ਬਾਨਵੇਂ ਬੰਦੇ ਇਸ ਕਰਕੇ ਨਹੀਂ ਦਿੱਤੇ ਕਿ ਤੂੰ ਚਾਚੇ ਸਾਡੀ ਨੌਜਵਾਨੀ ਐਨਐਸਏ ਲਾ ਕੇ ਉਹ ਡਿਬਰੂਗੜ੍ਹ ਦਿੱਤੀ ਜਾ ਕੇ ਮੰਤਰੀ ਬਾਜੇ ਕੇ ਵਰਗੇ ਐਨਐਸਏ ਵਾਲੇ ਬੰਦੇ ਨੇ ਯਾਰ। ਸਾਲ ਭਰ ਹੋ ਗਿਆ ਕਿਸੇ ਦੀ ਸੁਣਵਾਈ। ਮੂਸੇ ਦਾ ਕਤਲ ਆ, ਇਹਦਾ ਅੱਜ ਕੱਲ੍ਹ ਸਲਾਹਕਾਰ ਬਣਿਆ ਹੋਇਆ, ਮੀਡੀਆ ਸਲਾਹਕਾਰ ਬਲਤੇਜ ਪੰਨੂ, ਜਿਹੜੇ ਬੰਦੇ ਨੇ ਸਿੱਧੂ ਮੂਸੇ ਦੀ ਸਿਕਿਉਰਿਟੀ ਲੀਕ ਕੀਤੀ, ਉਹ ਖਬਰ ਫੈਲਾਈ ਮੀਡੀਆ 'ਚ ਤੇ ਉਹ ਮਰਿਆ। ਅਸੀਂ ਉਦੋਂ ਵੀ ਚੁੱਪ ਰਹੇ। ਅਸੀਂ ਐਨਐਸਏ ਲੱਗਿਆ, ਫੋਰਸਾਂ ਮੰਗਾ ਕੇ ਨੈੱਟ ਬੰਦ ਕਰਕੇ ਸਾਡੀ ਜਵਾਨੀ ਚੱਕ ਕੇ ਬੰਦ ਕਰਤੀ ਜੇਲ੍ਹਾਂ 'ਚ, ਅਸੀਂ ਉਦੋਂ ਵੀ ਚੁੱਪ ਰਹੇ। ਜੇ ਅਸੀਂ ਐਂ ਚੁੱਪ ਰਹਿਣਾ ਤਾਂ ਯਾਦ ਰੱਖਿਓ, ਅੰਦਰ ਚੁੱਪ ਕੀਤੇ ਹੀ ਮਾਰੇ ਜਾਓਗੇ। ਤੁਹਾਡੀਆਂ ਨਸਲਾਂ ਨੂੰ ਚਿੱਟੇ ਨੇ ਖਾ ਜਾਣਾ, ਕੁੰਡੇ ਲਾਏ ਕਿਹੜਾ ਬਚ ਜਾਓਗੇ ਫਿਰ। ਤੁਹਾਡੇ ਉੱਤੇ ਨਵੇਂ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ, ਨਵੀਆਂ ਨਵੀਆਂ ਨੀਤੀਆਂ ਆ ਰਹੀਆਂ ਨੇ। ਨਵੀਂ ਸਿੱਖਿਆ ਨੀਤੀ ਆਈ ਹੈ ਕਿ ਨਿਊ ਵਰਲਡ ਆਰਡਰ ਆਇਆ, ਉਹ ਨਵੀਂ ਸੰਸਾਰ ਦੀਆਂ ਨੀਤੀਆਂ ਆ ਰਹੀਆਂ, ਕਿਵੇਂ ਤੁਹਾਡੀਆਂ ਜ਼ਮੀਨਾਂ ਨੂੰ ਖੋਹਣਾ, ਕਿਵੇਂ ਤੁਹਾਡੀ ਰੁਜ਼ਗਾਰ ਨੂੰ ਖੋਹਣਾ, ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ, ਕਾਬੂ 'ਚ ਕਰਨਾ, ਇਹ ਨਵੇਂ ਨਵੇਂ ਕਾਨੂੰਨ ਆ ਰਹੇ ਆ। ਤਾਂ ਕਹਿੰਦੇ ਆ ਕਿ ਆਉਣ ਵਾਲਾ ਸਮਾਂ ਬੜਾ ਖਤਰਨਾਕ ਆ।
ਪਰ ਆਪਾਂ ਜੇ ਅੱਜ ਵੀ ਐ ਸੋਚਦੇ ਵੀ ਛੱਡ ਪਰੇ, ਆਪਾਂ ਉੱਥੇ ਪਰਚਾ ਨਾ ਹੋ ਜਾਏ, ਡਾਂਗਾਂ ਨਾ ਪੈਣ, ਐ ਨਾ ਹੋ ਜੇ, ਐ ਨਾ ਹੋ ਜੇ, ਫਿਰ ਹੱਲ ਨਹੀਂ ਹੈਗਾ। ਸਾਡਾ ਇਤਿਹਾਸ ਰਿਹਾ ਸੀ ਜ਼ਬਰ ਦੇ ਖਿਲਾਫ ਡਟ ਕੇ ਲੜੇ ਆ। ਬਹੁਤ ਵੱਡੇ ਵੱਡੇ ਜਾਬਰ ਆਏ ਇੱਥੇ, ਧੜ ਵੀ ਆਏ, ਅਸੀਂ ਮੂੰਹ ਤੋੜ ਕੇ ਭੰਨੇ ਆ, ਭੰਨ ਕੇ ਤੋਂ ਵਾਪਸ ਮੋੜੇ ਆ। ਉਹ ਜ਼ਬਰ ਦਾ ਟਾਕਰਾ ਸੀ ਜੁਰਤ ਨਾਲ ਕੀਤਾ, ਗੋਡੇ ਨਹੀਂ ਟੇਕੇ। ਇਹਦੇ ਜ਼ਬਰ ਦਾ ਮੁਕਾਬਲਾ ਵੀ ਅਸੀਂ ਸਬਰ ਨਾਲ ਦੇਣਾ, ਕਿਉਂਕਿ ਸਾਡੇ ਕੋਲੇ ਸਬਰ ਨਾਲ ਵੀ ਜ਼ਬਰ ਦਾ ਮੁਕਾਬਲਾ ਹੋਇਆ। ਪੰਜਵੇਂ ਪਾਤਸ਼ਾਹ ਦੀ ਉਦਾਹਰਨ ਹੈ, ਨੌਵੇਂ ਪਾਤਸ਼ਾਹ ਦੀ ਉਦਾਹਰਨ ਹੈ, ਤੇ ਜ਼ਬਰ ਦਾ ਮੁਕਾਬਲਾ ਖੰਡੇ ਨਾਲ ਇਹ ਦਸਵੇਂ ਪਾਤਸ਼ਾਹੀ ਤੇ ਛੇਵੀਂ ਪਾਤਸ਼ਾਹੀ ਦੀ ਉਦਾਹਰਨ। ਕੋਈ ਗੱਲ ਨਹੀਂ ਭਾਂਸਿਆ, ਤੂੰ ਕਰ ਬੈਰੀਕੇਡ ਖੜੇ, ਮਾਰ ਡਾਂਗਾ ਮਾਰ ਪਛਾੜਾ, ਅਸੀਂ ਸਬਰ ਨਾਲ ਤੇਰੇ ਜ਼ਬਰ ਦਾ ਮੁਕਾਬਲਾ ਕਰਾਂਗੇ। ਦਿੱਲੀ ਗਏ ਆਪਾਂ, ਕਿੰਨੀਆਂ ਰੋਕਾਂ, ਸੜਕਾਂ ਪੱਟੀਆਂ, ਬੈਰੀਕੇਡ ਲਾਏ, ਕੀ ਆਪਾਂ ਨੂੰ ਰੋਕ ਲਿਆ ਸਰਕਾਰਾਂ ਨੇ? ਜਿੱਥੇ ਲੋਕ ਤਾਕਤ ਹੁੰਦੀ ਹੈ, ਲੋਕ ਲਹਿਰਾਂ ਉੱਠਦੀਆਂ, ਲੋਕਾਂ ਦੇ ਹੜ੍ਹ ਆਉਂਦੇ ਨੇ, ਉਹ ਸਾਰੀਆਂ ਹਕੂਮਤਾਂ ਢਹਿ ਢੇਰੀ ਹੋ ਜਾਂਦੀਆਂ। ਇਹ ਦਿਖਾਉਣਾ ਇਹਨੂੰ ਕਿ ਇੰਨਾ ਸੌਖਾ ਨਹੀਂ ਪੰਜਾਬ ਦੀ ਜਵਾਨੀ ਨੂੰ ਤੂੰ ਐਂ ਦੱਬ ਲੇਗਾ। ਤੇ ਭਰਾਵੋ, ਅਸੀਂ ਤੁਰੇ ਹੋਏ ਆ, ਨਿਕਲੇ ਹੋਏ ਆ ਘਰਾਂ ਚੋਂ। ਆ ਪਿਛਲੇ ਸਾਲ ਮੇਰੇ ਵੀ ਚਿੱਟੇ ਦਾ ਪਰਚਾ ਦਿੱਤਾ ਸੀ। ਇਹਦਾ ਧੰਨਵਾਦ ਪੰਜਾਬ ਦੇ ਲੋਕਾਂ ਦਾ, ਮਹਾਰਾਜ ਦੀ ਧਰਤੀ ਤੇ ਵੱਡਾ ਇਕੱਠ ਹੋਇਆ, ਪਰਚਾ ਰੱਦ ਕਰਤਾ। ਜਿਹੜਾ ਬੰਦਾ ਦਸ ਸਾਲ ਤੋਂ ਪੰਜਾਬੀ ਬੋਲੀ ਦੀ ਲੜਾਈ ਲੜ ਰਿਹਾ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਰਿਹਾ ਹੈ, ਚਿੱਟਿਆਂ ਦੇ ਖਿਲਾਫ ਲੜ ਰਿਹਾ ਹੈ, ਉਸੇ ਬੰਦੇ ਨੇ ਪਰਚਾ ਦਿੱਤਾ ਚਿੱਟੇ ਵੇਚਣ ਦਾ। ਅੱਜ ਹੀ ਮੈਨੂੰ ਪੱਤਰਕਾਰ ਦਾ ਫੋਨ ਆਇਆ, ਜਿੱਦਣ ਵਾਹੇ ਤੋਂ ਰਣਜੀਤ ਦਾ ਮੁੰਡਾ ਸੱਚ ਬਾਣੀ ਵਾਲਾ, ਕਹਿੰਦਾ ਬਾਈ ਡੀਐਸਪੀ ਫੋਨ ਕਰੀ ਜਾਂਦਾ ਵੀ ਜਾਂ ਵੀਡੀਓ ਡਿਲੀਟ ਕਰ ਦੇ ਭਾਨੇ ਵਾਲੀ, ਤੇ ਨਹੀਂ ਆਪਦਾ ਨੁਕਸਾਨ ਕਰਾਏਗਾ। ਹੱਦ ਹੋ ਗਈ ਯਾਰ, ਜਮੀ ਤੁਸੀਂ ਜਮੀ ਦੱਬਣ ਤੇ ਆ ਗਏ ਯਾਰ, ਸਾਹ ਘੁੱਟਣ ਤੇ ਆ ਗਏ ਲੋਕਾਂ ਦਾ, ਐ ਕਿਵੇਂ ਕੰਮ ਚੱਲੂਗਾ? ਸੋ ਇਸ ਕਰਕੇ ਬਾਈ ਉਨੱਤੀ ਨੂੰ ਤੁਸੀਂ ਕੋਟ ਦੋਨੇ ਬਹੁਤ ਵੱਡਾ ਇਕੱਠ ਕੀਤਾ। ਅਗਲਾ ਕੱਲ ਨੂੰ ਤਿੰਨ ਤਰੀਕ ਹੈ, ਵੱਡਾ ਇਕੱਠ ਮੇਰਾ ਵੀ ਕਾਫਲਿਆਂ ਦੇ ਰੂਪ ਦੇ ਵਿੱਚ ਆਪਾਂ ਆਉਣਾ ਹੈ। ਟਰਾਲੀਆਂ, ਟਰੈਕਟਰ ਲੈ ਕੇ, ਗੱਡੀਆਂ ਲੈ ਕੇ, ਇਕੱਲੇ ਇਕੱਲੇ ਨਹੀਂ ਆਉਣਾ, ਨਾਲ ਲੰਗਰ ਪ੍ਰਸ਼ਾਦੇ, ਚਾਹ ਪਾਣੀ, ਬਿਸਤਰੇ ਨਾਲ ਲਿਆਉਣੇ ਆ। ਮੋਰਚਾ ਪਤਾ ਨਹੀਂ ਪੱਕਾ ਹੀ ਉੱਥੇ ਕੱਢਣਾ ਪੈ ਜੇ, ਮੌਕੇ ਤੇ ਫੈਸਲਾ ਕਰਕੇ ਤੁਹਾਨੂੰ ਦੱਸਦਾ ਵੀ ਅੱਗੇ ਦੀ ਰਣਨੀਤੀ ਕੀ ਆ। ਕਿਸੇ ਗੱਲ ਤੇ ਯਕੀਨ ਨਾ ਕਰਿਓ, ਅਫਵਾਹ ਬਥੇਰੀਆਂ ਫੈਲਾਉਣਗੇ, ਫਲਾਨਾ ਫੜਿਆ ਗਿਆ, ਫਲਾਨਾ ਛੱਡਤਾ, ਉਹਦਾ ਰੱਦ ਹੋ ਗਿਆ, ਉਹ ਕੈਂਸਲ ਹੋ ਗਿਆ। ਜਿੰਨਾ ਚਿਰ ਸਾਡੀ ਜ਼ਬਾਨ ਚੋਂ ਕੋਈ ਗੱਲ ਨਹੀਂ ਸੁਣਦੇ, ਯਕੀਨ ਨਾ ਕਰਿਓ ਤੇ ਡਰ ਭੈ ਦਿਲਾਂ ਚੋਂ ਕੱਢ ਦਿਓ। ਇਹ ਦਹਿਸ਼ਤ ਦਾ ਘੇਰਾ ਤੋੜਨਾ ਪੈਣਾ, ਨਹੀਂ ਤਾਂ ਇਹ ਇਹ ਜ਼ਬਰ ਵਧੂਗਾ। ਮੇਰੀ ਗੱਲ ਯਾਦ ਰੱਖਿਓ, ਇਹਨਾਂ ਨੇ ਪਿਛਲੇ ਢਾਈ ਤਿੰਨ ਮਹੀਨਿਆਂ ਦੇ ਵਿੱਚ ਪੱਚੀ ਛੱਬੀ ਮੁੰਡੇ ਝੂਠੇ ਪੁਲਿਸ ਮੁਕਾਬਲੇ ਕਰਤੇ। ਆ ਜੀਰੇ ਮਾਰਿਆ ਦੋ ਮੁੰਡੇ ਵੀਹ ਦਿਨ ਪਹਿਲਾਂ, ਇੱਕ ਉਹਨਾਂ ਦੇ ਉਹ ਮੁੰਡਾ ਮਾਰਤਾ ਗੈਂਗਸਟਰ ਕਹਿ ਕੇ, ਜਿਹਦੇ ਉੱਤੇ ਇੱਕ ਵੀ ਪਰਚਾ ਦਰਜ ਨਹੀਂ ਸੀ।
ਆ ਅੱਸੀ ਵੀ ਟਰੈਕਟਰ ਬਣਾ ਲਏ, ਅੱਸੀ ਬਿਆਸੀ ਟਰੈਕਟਰ, ਬੁਲਟ ਪ੍ਰੂਫ ਟਰੈਕਟਰ, ਜਿਹੜੇ ਆਪਾਂ ਅੱਸੀ ਨੱਬੇ ਦਾ ਸੁਣਦੇ ਰਹੇ ਆ ਕਿ ਉਹ ਟਰੈਕਟਰ ਨਰਮਿਆਂ 'ਚ ਵਾੜ ਦਿੰਦੇ ਸੀ, ਚਰੀਆਂ ਕਮਾਦਾਂ 'ਚ ਵਾੜਦੇ ਸੀ ਮੁਕਾਬਲੇ ਕਰਨ ਲਈ। ਤੇ ਹੁਣ ਕਹਿੰਦੇ ਗੈਂਗਸਟਰਾਂ ਨੇ ਸਫਾਈ ਲਈ ਉਹ ਟਰੈਕਟਰ ਲਿਆਂਦੇ ਬੁਲਟ ਪ੍ਰੂਫ। ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰਨਗੇ, ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰਨਗੇ, ਕਿਸੇ ਨੂੰ ਸਮਗਲਰ ਕਹਿ ਕੇ ਮਾਰਨਗੇ। ਆਪਾਂ ਸੋਚਾਂਗੇ ਕੋਈ ਗੱਲ ਨਹੀਂ, ਬੰਦੇ ਮਾਰੇ ਸੀ ਮਾਰਤੇ। ਅੱਸੀ ਨੱਬੇ ਦੇ ਦੌਰ ਸਾਡੀ ਜਵਾਨੀ ਦਾ ਘਾਣ ਹੋਇਆ, ਕਿੰਨੇ ਮੁੰਡੇ ਮਰੇ ਆ। ਕੋਈ ਖੇਤ ਮੋਟਰ ਦੇ ਪਾਣੀ ਲਾਉਣ ਗਿਆ, ਮਾਰਤਾ ਚੱਕ ਕੇ। ਕੋਈ ਰਿਸ਼ਤੇਦਾਰੀ ਮਿਲਣ ਗਿਆ, ਮਾਰਤਾ ਚੱਕ ਕੇ। ਸਿਰਫ ਦੇਖਿਆ ਕਿ ਸਿਰ ਤੇ ਪੱਗ, ਮੂੰਹ ਤੇ ਦਾੜ੍ਹੀ, ਮਾਰ ਦਿਓ। ਉਹੀ ਦੌਰ ਪੰਜਾਬ ਦੁਬਾਰਾ ਸ਼ੁਰੂ ਹੋਣਾ ਹੈ, ਕਿਉਂਕਿ ਇਹਨਾਂ ਦੇ ਖੂਨ ਮੂੰਹ ਨੂੰ ਲੱਗਿਆ। ਇਹਨਾਂ ਨੇ ਦੇਖ ਲਿਆ ਵੀ ਲੋਕ ਉਦੋਂ ਵੀ ਚੁੱਪ ਕਰ ਗਏ, ਉਦੋਂ ਵੀ ਘਰਾਂ 'ਚ ਬਾੜਦੇ ਡਰਾ ਕੇ। ਹੁਣ ਵੀ ਉਹੀ ਦਹਿਸ਼ਤ ਵੀ ਇੰਨੇ ਬੈਰੀਕੇਡ ਖੜੇ ਕਰਤੇ, ਸਾਰੇ ਪੰਜਾਬ ਦੀ ਪੁਲਿਸ ਸੰਗਰੂਰ ਲਾਤੀ। ਕੋਈ ਗੱਲ ਨਹੀਂ ਯਾਰ, ਲਾ ਦੇ। ਪੰਜਾਬ ਪੁਲਿਸ ਛੱਡ ਕੇ ਦਿੱਲੀ ਤੋਂ ਫੋਰਸਾਂ ਮੰਗਾ ਲਾ, ਮਾਰ ਲੈ ਜਿਹਨੇ ਆਪਣੇ ਲੋਕਾਂ ਨੂੰ ਮਾਰਦਾ ਦੱਬਦੇ। ਜੜ ਲਾਉਣ ਵਾਲੇ ਵੀ ਤੁਸੀਂ ਆ ਸੰਗਰੂਰ ਵਾਲਿਓ, ਤੇ ਜੜ ਪੱਟਣ ਵਾਲੇ ਵੀ ਤੁਸੀਂ ਆ। ਕੱਲ ਨੂੰ ਜੜ ਦੀ ਪੱਟਣੀ ਆ ਉੱਥੇ। ਸੋ ਧੰਨਵਾਦ ਸਾਰਿਆਂ ਦਾ। ਕੱਲ ਨੂੰ ਮੈਨੂੰ ਐਸਾ ਕਿੰਨੀਆਂ ਟਰਾਲੀਆਂ, ਕਿੰਨੀਆਂ ਗੱਡੀਆਂ, ਸਾਧਨ ਕਿੰਨੇ, ਇੰਨੇ ਆ ਜਾਓ ਜਿੰਨੇ ਬੈਠੇ ਹੋ। ਐ ਤੂੰ ਜ਼ਿਆਦੇ ਆਓਗੇ? ਕਿਉਂ ਬੇਬੇ, ਐ ਤੂੰ ਜ਼ਿਆਦੇ ਆਓਗੇ? ਬਸ ਠੀਕ, ਆਹੀ ਚੀਜ਼ ਚਾਹੀਦੀ ਹੈ। ਤੇ ਵਾਅਦਾ ਰਿਹਾ, ਗੁਰੂ ਘਰ ਖੜ ਕੇ ਕੋਈ ਗੱਲ ਕਰਦੇ ਆ, ਜਿਉਂਦੇ ਵੀ ਪੰਜਾਬ ਲਈ ਹੈ, ਜਿੱਦੇ ਗਏ ਦੁਨੀਆ ਛੱਡ ਕੇ ਉੱਦੇ ਵੀ ਪੰਜਾਬ ਲਈ ਕੁਝ ਕਰਕੇ ਜਾਵਾਂਗੇ। ਹਾਂ, ਅਸੀਂ ਇਸ ਗੱਲ ਦਾ ਕਦੇ ਪਿੱਛੇ ਨਹੀਂ ਹਟਾਂਗੇ, ਕਦੇ ਆਪਣੀ ਧਰਤੀ ਨੂੰ ਦਗਾ ਨਹੀਂ ਦੇਵਾਂਗੇ, ਕਦੇ ਆਪਣੇ ਲੋਕਾਂ ਨੂੰ ਪਿੱਠ ਨਹੀਂ ਦਿਖਾਵਾਂਗੇ, ਹਮੇਸ਼ਾ ਤੁਹਾਡੇ ਅੱਗੇ ਹਿੱਕ ਡਾਹ ਕੇ ਲੜਾਂਗੇ। ਪਰ ਮੇਰਾ ਵੀਰ ਸਾਥ ਦੇ ਦਿਓ, ਕਿਉਂਕਿ ਲੜਾਈ ਜ਼ਬਰ ਦੇ ਖਿਲਾਫ ਹੈ, ਜ਼ੁਲਮ ਦੇ ਖਿਲਾਫ ਹੈ। ਲੜਾਈ ਇਹ ਪੰਜਾਬ ਦੀ ਸੱਭਿਅਤਾ, ਇਹ ਧਰਤੀ, ਇਹ ਬੋਲੀ, ਇਹ ਪਾਣੀ, ਇਤਿਹਾਸ ਨੂੰ ਬਚਾਉਣ ਦੀ ਹੈ, ਤਾਂ ਕਿ ਸਾਡੇ ਆਉਣ ਵਾਲੀਆਂ ਨਸਲਾਂ ਇੱਥੇ ਹਮੇਸ਼ਾ ਆਬਾਦ ਰਹਿਣ, ਖੁਸ਼ਹਾਲ ਰਹਿਣ। ਲੜਾਈ ਇਸ ਗੱਲ ਦੀ ਹੈ, ਲੜਾਈ ਕੋਈ ਨਿੱਜ ਦੀ ਨਹੀਂ ਹੈ, ਲੜਾਈ ਹੋਂਦ ਦੀ ਹੈ, ਲੜਾਈ ਆਪਣੇ ਵਜੂਦ ਨੂੰ ਬਚਾਉਣ ਦੀ ਹੈ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
Subscribe to One India channel and never miss an update.